ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਵਿਖੇ ਸਕੂਲ ਪ੍ਰਿੰਸੀਪਲ ਕਮ ਜ਼ੋਨਲ ਪ੍ਰਧਾਨ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਕੋਚ ਜਸਮਾਨ ਵੱਲੋਂ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਤਿਅਮ ਰਾਏ ਪੁੱਤਰ ਸ਼੍ਰੀ ਰਾਮ ਦੁਲਾਰੇ ਰਾਏ ਨੇ ਗੋਲਡ ਮੈਡਲ, ਰੋਨਿਤ ਕੁਮਾਰ ਪੁੱਤਰ ਸ਼੍ਰੀ ਵਿਸ਼ਾਲ ਕੁਮਾਰ, ਸੁਖਮਨ ਸਿੰਘ ਪੁੱਤਰ ਸ਼੍ਰੀ ਅਵਤਾਰ ਲਾਲ ਨੇ ਚਾਂਦੀ ਦੇ ਤਮਗੇ ਜਿੱਤ ਕੇ ਆਪਣੇ ਮਾਤਾ-ਪਿਤਾ ਤੇ ਗੁਰਾਇਆ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕੋਚ ਜਸਮਾਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਖੇਡਾਂ ਲਈ ਤਿਆਰ ਕੀਤਾ ਅਤੇ ਕਿਹਾ, ਕੋਚ ਜਸਮਾਨ ਪਿਛਲੇ 4 ਸਾਲਾਂ ਵਿੱਚ ਮਾਰਸ਼ਲ ਆਰਟ ਖੇਡਾਂ ਵਿੱਚ ਸਟੇਟ, ਨੈਸ਼ਨਲ ਅਤੇ ਇੰਟਰਨੈਸ਼ਨਲ ਕਰਾਟੇ ਖੇਡਾਂ ਵਿੱਚ ਲਗਾਤਾਰ ਖਿਡਾਰੀ ਮੈਡਲ ਜਿੱਤ ਚੁੱਕੇ ਹਨ। ਉਹਨਾਂ ਨੂੰ ਆਸ ਹੈ ਕਿ ਆਉਣ ਵਾਲੀਆਂ ਮਾਰਸ਼ਲ ਆਰਟ ਖੇਡਾਂ ਜਿਵੇਂ ਕਰਾਟੇ, ਜੂਡੋ ਅਤੇ ਕਿੱਕ ਬਾਕਸਿੰਗ ਵਿੱਚ ਵੀ ਖਿਡਾਰੀ ਵਧੀਆ ਪ੍ਰਦਰਸ਼ਨ ਕਰਨਗੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਦੋ ਵਿਦਿਆਰਥੀ ਤਾਈਕਵਾਂਡੋ ਦੇ ਵਿੱਚ ਜ਼ਿਲ੍ਹੇ ਜਲੰਧਰ ਦੇ ਵਿੱਚ ਗਏ ਸੀ। ਇਹਨਾਂ ਨੇ ਜ਼ਿਲ੍ਹੇ ਦੇ ਵਿੱਚੋਂ ਸਾਡਾ ਵਿਦਿਆਰਥੀ ਹੈ ਸਤਿਅਮ ਰਾਏ, ਉਸ ਨੇ ਜਿਹੜਾ ਹੈ ਗੋਲਡ ਮੈਡਲ ਹਾਸਲ ਕੀਤਾ ਤੇ ਇੱਕ ਸਾਡਾ ਵਿਦਿਆਰਥੀ ਹੈ ਰੋਨਿਤ, ਜੋ 11ਵੀਂ ਕਲਾਸ ਦਾ ਵਿਦਿਆਰਥੀ ਹੈ, ਉਸ ਨੇ ਤਾਈਕਵਾਂਡੋ ਦੇ ਵਿੱਚ ਜ਼ਿਲ੍ਹੇ ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ। ਤੇ ਇਸੇ ਜ਼ੋਨ ਦੇ ਵਿੱਚ, ਜੋ ਕਿ ਸਾਡੇ ਅੰਡਰ ਹੀ ਹੈ, ਤੋ ਜ਼ੋਨ 9 ਦੇ ਵਿੱਚ ਇੱਕ ਵਿਦਿਆਰਥੀ ਦਸ਼ਮੇਸ਼ ਕਨਵੈਂਟ ਸਕੂਲ ਅੱਟੀ ਦਾ ਹੈ ਸੁਖਮਨ, ਉਸ ਨੇ ਜਿਹੜਾ ਹੈ ਤਾਈਕਵਾਂਡੋ ਦੇ ਵਿੱਚੋਂ ਜਿਹੜਾ ਹੈ ਸਿਲਵਰ ਮੈਡਲ ਹਾਸਲ ਕੀਤਾ। ਤੋ ਇਹ ਜਿਹੜੇ ਵਿਦਿਆਰਥੀ ਜਿਨ੍ਹਾਂ ਨੇ ਮੈਡਲ ਜ਼ਿਲ੍ਹੇ ਦੇ ਵਿੱਚੋਂ ਹਾਸਲ ਕੀਤੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੇ ਕੋਚ ਜਸਮਾਨ ਜੀ, ਜੋ ਕਿ ਇਹਨਾਂ ਨੂੰ ਟ੍ਰੇਨ ਕਰਦੇ ਤਿੰਨਾਂ ਨੂੰ ਹੀ, ਤੋ ਉਹ ਵੀ ਵਧਾਈ ਦੇ ਪਾਤਰ ਨੇ। ਇਹਨਾਂ ਦੇ ਮਾਪਿਓ, ਉਹ ਵੀ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਨੂੰ ਜਿਹੜਾ ਹੈ ਇਸ ਕੰਮ ਲਈ ਬਹੁਤ ਵਧਾਈ ਦਿੰਦਾ। ਸਾਡੇ ਜਿਹੜੇ ਹੋਰ ਵਿਦਿਆਰਥੀ ਅੱਗੇ ਉਹ ਜਿਹੜੇ ਆ ਪਾਈਪਲਾਈਨ ਦੇ ਵਿੱਚ ਖੇਡਾਂ ਨੇ, ਉਹ ਕਰਾਟੇ ਹੈ, ਜੂਡੋ ਹੈ, ਇਹਨਾਂ ਦੇ ਵਿੱਚ ਜਾਣਾ ਹੈ, ਤੋ ਉਹ ਜਿਹੜੇ ਵਿਦਿਆਰਥੀ ਵੀ ਜਿਹੜਾ ਜ਼ੋਨ 9 ਦਾ ਨਾਮ ਜਿਹੜਾ ਜ਼ਿਲ੍ਹਾ ਜਲੰਧਰ ਵਿੱਚ ਉਹ ਰੋਸ਼ਨ ਕਰਨਗੇ।